ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸ ਦਈਏ ਕਿ ਬੀਤੀ ਰਾਤ।
ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਹੈ। ਇੱਕ ਬਹੁਤ ਹੀ ਦੁਖਦਾਈ ਘਟਨਾ, ਜਿੰਦਾ ਹੀ ਇੰਨੀ ਦੁਖਦਾਈ ਘਟਨਾ ਕਿ ਜਿਹੜਾ ਵੀ ਸੁਣੇਗਾ ਉਹਦੇ ਰੂਹ ਕੰਬ ਜਾਏਗੀ। ਦੋਸਤੋ, ਰਾਤ ਭੋਗਲਾ ਰੋਡ ਦੇ ਉੱਪਰ ਅੱਗ ਲੱਗੀ। ਉਸ ਅੱਗ ਦੀ ਚਪੇਟ ਦੇ ਵਿੱਚ ਚਾਰ ਵਿਅਕਤੀ ਚਪੇਟ ਵਿੱਚ ਆਏ। ਸੋ ਉਸ ਤੋਂ ਦੁਖਦਾਈ ਘਟਨਾ ਉਹ ਇਹ ਹੈ ਕਿ ਉਹਨਾਂ ਚਾਰਾਂ ਦੀ ਡੈਥ ਹੋ ਗਈ। ਦੋਸਤੋ, ਭੋਗਲਾ ਰੋਡ ਦੇ ਉੱਪਰ ਇੱਕ ਪ੍ਰਵਾਸੀ ਪਰਿਵਾਰ ਜਿਹਦੇ ਵਿੱਚ ਉਹ ਵਿਅਕਤੀ, ਉਹਦੀ ਪਤਨੀ, ਉਹਦਾ ਬੇਟਾ ਤੇ ਕੁਝ ਦਿਨ ਪਹਿਲੇ ਕਹਿੰਦੇ ਉਹਦਾ ਸਾਲਾ ਵੀ ਇੱਥੇ ਰਹਿਣ ਲਈ ਆਇਆ ਸੀ। ਰਾਤ ਨੂੰ ਕਹਿੰਦੇ ਸੋ ਰਹੇ ਸੀ, ਲਗਭਗ 2 ਤੋਂ 3 ਵਜੇ ਦੀ ਜੇ ਘਟਨਾ ਦੱਸੀ ਜਾ ਰਹੀ ਹੈ ਕਿ ਅਚਾਨਕ ਅੱਗ ਲੱਗੀ। ਅੱਗ ਲੱਗੀ ਤੇ ਜਿਹੜੇ ਪੜੋਸ ਦੇ ਵਿੱਚ ਰਹਿਣ ਵਾਲੇ ਸੀ ਉਹ ਵੀ ਉੱਠ ਕੇ ਆਏ। ਅੱਗ ਲੱਗਣ ਵਾਲੇ ਜਦੋਂ ਉੱਠ ਕੇ ਆਏ, ਉਹਨਾਂ ਦੇਖਿਆ ਕਿ ਕਾਫੀ ਅੱਗ ਲੱਗ ਚੁੱਕੀ ਸੀ, ਕਾਫੀ ਅੱਗ ਲੱਗ ਚੁੱਕੀ ਸੀ ਤੇ ਇੰਨੀ ਅੱਗ ਲੱਗ ਚੁੱਕੀ ਸੀ ਕਿ ਜਿਹੜੇ ਲੋਕ ਉੱਠ ਕੇ ਆਏ ਸੀ ਉਹਨਾਂ ਵੱਲੋਂ ਵੀ ਕੁਝ ਵੀ ਇਸ ਤਰ੍ਹਾਂ ਦਾ ਨਹੀਂ ਕੀਤਾ ਜਾ ਸਕਦਾ ਸੀ ਕਿ ਇਹਨਾਂ ਨੂੰ ਕਿਸੇ ਨੂੰ ਬਚਾਇਆ ਜਾ ਸਕਦਾ ਹੋਵੇ। ਦੋਸਤੋ, ਥੋੜੀ ਦੇਰ ਦੇ ਵਿੱਚ ਹੀ ਜਦ ਤੱਕ ਪੁਲਿਸ ਅਧਿਕਾਰੀ ਜਾਂ ਪ੍ਰਸ਼ਾਸਨ ਅਧਿਕਾਰੀ ਇੱਥੇ ਮੌਕੇ ਤੇ ਪਹੁੰਚੇ ਤਾਂ ਉਹ ਚਾਰੋਂ ਕੰਕਾਲ ਬਣ ਚੁੱਕੇ ਸਨ, ਚਾਰਾਂ ਦੀ ਡੈਥ ਹੋ ਚੁੱਕੀ ਸੀ। ਦੋਸਤੋ, ਸਭ ਤੋਂ ਵੱਡੀ ਗੱਲ ਹੈ ਕਿ ਇਹ ਤਾਂ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਚਾਰਾਂ ਦੀ ਜਿਹੜੀ ਡੈਥ ਹੋਈ ਹੈ ਉਹ ਅੱਗ ਕਰਕੇ ਹੋਈ ਹੈ, ਪਰ ਅੱਗ ਦੇ ਸਕਦੇ ਨੇ, ਇਹਨੂੰ ਲੈ ਕੇ ਪੁਲਿਸ ਦਾ ਕਹਿਣਾ ਹੈ ਕਿ ਫਿਲਹਾਲ ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਦੋਸਤੋ, ਇੱਕ ਛੋਟਾ ਜਿਹਾ ਕਮਰਾ ਹੈ, ਇਸ ਛੋਟੇ ਜਿਹੇ ਕਮਰੇ ਦੇ ਵਿੱਚ ਚਾਰ ਵਿਅਕਤੀ ਸੋ ਰਹੇ ਸਨ। ਉੱਥੇ ਜਿੱਥੇ ਸੋ ਰਹੇ ਸਨ ਉੱਥੇ ਸਿਲੰਡਰ ਵਗੈਰਾ ਵੀ ਪਿਆ ਸੀ ਤੇ ਉੱਥੇ ਸਾਈਕਲ ਵਗੈਰਾ ਵੀ ਖੜੇ ਨੇ, ਯਾਨੀ ਘਰੇਲੂ ਸਮਾਨ ਵੀ ਅੰਦਰ ਹੀ ਪਿਆ ਸੀਗਾ। ਹੁਣ ਸਭ ਤੋਂ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਆਖਰ ਅੱਗ ਲੱਗੀ ਕਿਉਂ ਲੱਗੀ, ਇਹਦੇ ਪਿੱਛੇ ਕੀ ਕਾਰਨ ਹੋ ਸਕਦਾ ਹੈ। ਇਹ ਜਿਹੜੀ ਦਰਦਨਾਕ ਘਟਨਾ ਦਾ ਸਾਹਮਣੇ ਆਣਾ ਹੋਇਆ ਹੈ, ਇਹ ਦੱਸਿਆ ਜਾਂਦਾ ਹੈ ਕਿ ਜਦੋਂ ਪਰਿਵਾਰ ਰਾਤ ਨੂੰ ਸੋਇਆ ਹੋਵੇਗਾ ਤੇ ਉਹਨੇ ਅੰਦਰੋਂ ਕੁੰਡਲੀ ਲਾ ਲਈ ਹੋਵੇਗੀ।
ਕਿਉਂਕਿ ਇਹ ਦੱਸਿਆ ਜਾ ਰਿਹਾ ਹੈ ਕਿ ਜਦੋਂ ਇੱਕ ਵਿਅਕਤੀ ਨੇ, ਜਦੋਂ ਅੱਗ ਲੱਗ ਗਈ, ਭਾਂਬੜ ਜਿਹੜੇ ਮਚੇ ਹੋਏ ਸਨ, ਜਦੋਂ ਇੱਕ ਵਿਅਕਤੀ ਕੁੰਡੀ ਖੋਲ ਕੇ ਬਾਹਰ ਆਇਆ ਤਾਂ ਕਹਿੰਦੇ ਉਹ ਉੱਥੇ ਗਿਰ ਗਿਆ। ਤਾਂ ਇੱਥੋਂ ਇਹ ਲੱਗਦਾ ਹੈ ਕਿ ਕੁੰਡੀ ਅੰਦਰੋਂ ਲੱਗੀ ਹੋਈ ਸੀ, ਜਦੋਂ ਅੱਗ ਲੱਗੀ ਤਾਂ ਅੱਗ ਵੀ ਇੰਨੀ ਤੇਜ਼ੀ ਨਾਲ ਫੈਲੀ ਹੋਵੇਗੀ ਕਿ ਉਹਨਾਂ ਵਿਅਕਤੀਆਂ ਨੂੰ ਆਪਣੇ ਆਪ ਨੂੰ ਬਚਾਉਣ ਦਾ ਮੌਕਾ ਵੀ ਨਹੀਂ ਮਿਲਿਆ ਹੋਵੇਗਾ ਤੇ ਕੁੰਡੀ ਖੋਲ੍ਹਣ ਦਾ ਮੌਕਾ ਵੀ ਨਹੀਂ ਮਿਲਿਆ ਹੋਵੇਗਾ। ਦੋਸਤੋ, ਹੁਣ ਸਭ ਤੋਂ ਜਿਹੜੀ ਜਾਂਚ ਦਾ ਵਿਸ਼ੇ ਹੈ ਕਿ ਆਖਰ ਅੱਗ ਕਿਉਂ ਲੱਗੀ, ਇਹਦੇ ਕੀ ਕਾਰਨ ਹੈ, ਇਹ ਤਾਂ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਸਾਹਮਣੇ ਆਏਗਾ।